ਇਸ ਵਕਤ ਅਸੀਂ ਕਪੂਰਥਲਾ ਦੇ ਰੇਲ ਕੋਚ ਫੈਕਟਰੀ ਦੇ ਅੰਦਰ ਹਾਂ, ਜਿੱਥੇ ਆਪਾਂ ਜੇ ਗੱਲ ਕਰੀਏ ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਇਕੱਠ ਕਪੂਰਥਲਾ ਦੇ ਰੇਲ ਕੋਚ ਫੈਕਟਰੀ ਦੇ ਕਰਮਚਾਰੀਆਂ ਵੱਲੋਂ ਜਿਹੜਾ ਕੀਤਾ ਗਿਆ ਤੇ ਰੋਸ ਵਜੋਂ ਜਿਹੜਾ ਵਾ ਮੋਟਰਸਾਈਕਲ ਰੈਲੀ ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਆ ਅਹ, ਰੇਲ ਕੋਚ ਫੈਕਟਰੀ ਦੇ ਜਿਹੜੇ ਅਹ, ਜਿਹੜੇ ਕਰਮਚਾਰੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ, ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੇ ਸਰਬਜੀਤ ਜੀ, ਕੀ ਕਹੋਗੇ, ਅੱਜ ਐਡਾ ਵੱਡਾ ਇਕੱਠ ਜਿਹੜਾ ਵਾ ਰੇਲ ਕੋਚ ਫੈਕਟਰੀ ਦੇ ਅੰਦਰ ਕੀਤਾ ਗਿਆ ਵਾ, ਜਿਹੜਾ ਵਾ ਅਸੀਂ ਵੀ ਦੇਖ ਰਹੇ ਹਾਂ ਤਸਵੀਰਾਂ ਰਾਹੀਂ ਕਿ ਮੋਟਰਸਾਈਕਲ ਰੈਲੀ ਜਿਹੜੀ ਕੀਤੀ ਜਾ ਰਹੀ ਆ ਤੇ ਅਹ, ਪੁਰਾਣੀ ਪੈਨਸ਼ਨ ਜਿਹੜੀ ਆ ਸਕੀਮ ਦੀ ਬਹਾਲੀ ਲਈ ਤੁਸੀਂ ਉਹ ਮੰਗ ਤੁਸੀਂ ਕਰ ਰਹੇ ਹੋ, ਕੀ ਕਰਨਾ?
ਉਹਦਾ ਕਾਰਨ ਇਹ ਹੈ ਜੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਜੇ ਇਹ ਨਵੀਂ ਪੈਨਸ਼ਨ ਸਕੀਮ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਪਾਸ ਕੀਤੀ ਗਈ ਔਰ ਉਹ ਸਾਡੇ ਕਰਮਚਾਰੀਆਂ ਦੇ ਉੱਤੇ ਥੋਪ ਦਿੱਤੀ ਗਈ, ਜਿਹਦੇ ਤੇ ਨਾ ਕਿਸੇ ਕਰਮਚਾਰੀ ਅਹ, ਸੰਗਠਨ ਦੇ ਨਾਲ, ਕਿਸੇ ਕਰਮਚਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਸਾਨ ਅੰਦੋਲਨ ਚੱਲਿਆ ਸੀ, ਉਹਦੇ ਵਿੱਚ ਤਿੰਨ ਕਾਲੇ ਕਾਨੂੰਨ ਜਿਹੜੇ ਬਣਾਏ ਗਏ ਸਨ, ਉਸੇ ਤਰ੍ਹਾਂ ਦਾ ਹੀ ਇਹ ਕਾਲਾ ਕਾਨੂੰਨ ਬਣਾ ਕੇ ਸਾਡੇ ਸਾਹਮਣੇ ਜਿਹੜਾ ਪੇਸ਼ ਕਰ ਦਿੱਤਾ ਗਿਆ। ਜਿਹੜੇ ਮੈਂ ਇੱਕ ਬੁਢਾਪੇ ਦੀ ਅਹ, ਜਿਹੜੀ ਹੈ ਲਾਠੀ ਹੁੰਦੀ ਹੈ, ਉਹ ਹੁੰਦੀ ਹੈ ਪੈਨਸ਼ਨ। ਜਦੋਂ ਘਰ ਦੇ ਵੀ ਨਹੀਂ ਪੁੱਛਦੇ ਹੁੰਦੇ, ਅਗਰ ਪੈਨਸ਼ਨ ਬਜ਼ੁਰਗ ਕੋਲ ਹੈਗੀ ਹੈ ਤੇ ਘਰ ਦੇ ਵੀ ਬੱਚੇ ਵੀ ਜਿਹੜਾ ਹੈ ਉਹਨੂੰ ਪੁੱਛਦੇ ਆ। ਮਹਿੰਗਾਈ ਦੇ ਇਸ ਦੌਰ ਦੇ ਵਿੱਚ ਪੈਨਸ਼ਨ ਨਾਮ ਦੀ ਚੀਜ਼ ਜਿਹੜੀ ਹੈ ਸਾਡੀ ਉਡਾ ਦਿੱਤੀ ਗਈ।
ਕੀ ਕਾਰਨ ਕੀ ਆ, ਤੁਸੀਂ ਕਹਿ ਰਹੇ ਹੋ ਕਿ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕੀਤੀ ਜਾਵੇ ਤੇ ਜਿਹੜੀ ਨਵੀਂ ਪੈਨਸ਼ਨ ਸਕੀਮ ਆ ਉਹਨੂੰ ਬੰਦ ਕੀਤਾ ਜਾਵੇ, ਕੀ ਕਾਰਨ ਕੀ ਹੈ? ਕੀ ਉਹਨਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਅੰਤਰ ਹੈ ਪੁਰਾਣੀ ਪੈਨਸ਼ਨ ਤੇ ਨਵੀਂ ਪੈਨਸ਼ਨ ਦੇ ਵਿੱਚ?
ਪੁਰਾਣੀ ਪੈਨਸ਼ਨ ਤੇ ਨਵੀਂ ਪੈਨਸ਼ਨ ਦੇ ਵਿੱਚ ਇੱਕ ਸਭ ਤੋਂ ਬੇਸਿਕ ਅੰਤਰ ਜਿਹੜਾ ਹੈ ਜੀ ਕਿ ਇਹਦਾ ਟੋਟਲ ਪੈਸਾ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਲਾ ਦਿੱਤਾ ਜਾਂਦਾ ਹੈ। ਸ਼ੇਅਰ ਮਾਰਕੀਟ ਵੱਡੇ ਵੱਡੇ ਜਿਹੜੇ ਅਹ, ਪੂੰਜੀਪਤੀ ਨੇ, ਵੱਡੇ ਵੱਡੇ ਮਗਰਮੱਛ ਬੈਠੇ ਨੇ, ਜਦੋਂ ਮਰਜ਼ੀ ਜਿਹੜਾ ਸ਼ੇਅਰ ਮਾਰਕੀਟ ਨੂੰ ਅਪ ਕਰ ਲੈਂਦੇ ਨੇ, ਜਦੋਂ ਮਰਜ਼ੀ ਡਾਊਨ ਕਰ ਲੈਂਦੇ ਨੇ। ਕਰਮਚਾਰੀ ਪੈਂਤੀ ਸਾਲ ਜਿਹੜਾ ਹੈ ਸਰਵਿਸ ਕਰਕੇ, ਪੈਂਤੀ ਤੋਂ ਚਾਲੀ ਸਾਲ ਉਹ ਇਹਨੇ ਸਾਰਾ ਜੀਵਨ ਆਪਣੇ ਦੇਸ਼ ਦੇ ਲਈ, ਆਪਣੇ ਡਿਪਾਰਟਮੈਂਟ ਲਈ ਲਾਇਆ ਹੁੰਦਾ ਹੈ, ਤੇ ਜਦੋਂ ਉਹਨੂੰ ਪੈਨਸ਼ਨ ਮਿਲਣੀ ਹੈ ਉਦੋਂ ਸ਼ੇਅਰ ਮਾਰਕੀਟ ਜਿਹੜੀ ਹੈ ਧੜਮ ਕਰਕੇ ਡਿੱਗ ਪੈਣੀ ਹੈ ਤੇ ਸਾਡੀ ਪੈਨਸ਼ਨ ਜਿਹੜੀ ਹੈ ਜੀ ਜਾਂਦੀ ਲੱਗੇਗੀ। ਉਹਦੇ ਵਿੱਚ ਸਾਡਾ ਵੀ ਪੈਸਾ ਜਿਹੜਾ ਕੱਟ ਕੇ ਜਿਹੜਾ ਹੈ ਜੀ ਉਸ ਫੰਡ ਦੇ ਵਿੱਚ ਜਾਂਦਾ ਹੈ, ਸਾਡੇ ਕੋਲੋਂ ਵੀ ਲੈ ਕੇ ਜਿਹੜਾ ਜੀ ਉਹਨਾਂ ਪੂੰਜੀਪਤੀਆਂ ਨੂੰ ਦੇ ਦਿੱਤਾ ਜਾਏਗਾ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਜਿਹੜੀ ਹੈ ਸਰਕਾਰ ਵੱਲੋਂ ਨਹੀਂ ਸੀ ਹੈਗੀ, ਜਿਹੜੀ ਕਿ ਪੁਰਾਣੀ ਪੈਨਸ਼ਨ ਦੇ ਵਿੱਚ ਟੋਟਲੀ ਗਰੰਟੀ ਜਿਹੜੀ ਹੈ ਉਹ ਇੰਡੀਆ ਗਵਰਨਮੈਂਟ ਦੀ ਹੁੰਦੀ ਹੈ। ਇਹ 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 ਇੱਕ ਬੇਸਿਕ ਫਰਕ ਹੈ ਔਰ ਇਹਦੇ ਵਿੱਚ ਕੋਈ ਮਿਨੀਮਮ ਜਿਹੜਾ ਹੈ ਪੈਨਸ਼ਨ ਸਾਡੀ ਕਿੰਨੀ ਆਏਗੀ, ਕਿੰਨੀ ਨਹੀਂ ਆਏਗੀ, ਕੋਈ ਲੈਣਾ ਦੇਣਾ ਨਹੀਂ ਹੈ। ਪੰਜ ਸੌ ਤੀਹ ਰੁਪਏ, ਪੰਜ ਸੌ ਅਠਵੰਜਾ ਰੁਪਏ, ਇੱਕ ਹਜ਼ਾਰ ਪੰਜਾਹ ਰੁਪਏ, ਗਿਆਰਾਂ ਸੌ ਤੀਹ ਰੁਪਏ, ਇਹ ਪੈਨਸ਼ਨਾਂ ਜਿਹੜੀਆਂ ਸਾਡੇ ਕਰਮਚਾਰੀਆਂ ਦੀਆਂ ਆਈਆਂ ਜਿਹੜੇ ਰਿਟਾਇਰ ਹੋਏ ਨੇ ਨਵੀਂ ਪੈਨਸ਼ਨ ਸਕੀਮ ਦੇ ਵਿੱਚ।
ਜਦੋਂ ਪੂਰੇ ਦੇਸ਼ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈ ਅਸੀਂ ਲਗਭਗ ਦੋ ਹਜ਼ਾਰ ਦਸ ਤੋਂ ਜਿਹੜਾ ਇਹ ਅੰਦੋਲਨ ਚਲਾ ਰਹੇ ਹਾਂ। ਇਹ ਇਸ ਕਾਰਖਾਨੇ ਤੋਂ ਅਸੀਂ ਛੋਟਾ ਜਿਹਾ ਸ਼ੁਰੂ ਕੀਤਾ ਸੀ, ਅੱਜ ਪੂਰੇ ਦੇਸ਼ ਦੇ ਵਿੱਚ ਇਸ ਮੁਕਾਮ ਤੱਕ ਆ ਗਿਆ ਕਿ ਸਾਰੇ ਸੰਗਠਨ ਜਿਹੜੇ ਹੈ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਜਿਹੜੇ ਹੈ ਉਹ ਖੜੇ ਨੇ ਜੀ।
ਜੇ ਆਪਾਂ ਜੇ ਆਪਾਂ ਕਪੂਰਥਲੇ ਰੇਲ ਕੋਚ ਫੈਕਟਰੀ ਦੀ ਗੱਲ ਕਰੀਏ ਤੇ ਅਹ, ਕਿੰਨੇ ਕੁ ਸੰਗਠਨ ਜਿਹੜੇ ਤੁਹਾਡੇ ਨਾਲ ਅੱਜ ਜਿਹੜੇ ਆ ਜੁੜੇ ਆ, ਜਿਹੜੀ ਏਡੀ ਵੱਡੀ ਜਿਹੜੀ ਆ ਅਹ, ਮੋਟਰਸਾਈਕਲ ਰੈਲੀ ਜਿਹੜੀ ਕੱਢੀ ਗਈ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਤੁਸੀਂ ਕਰ ਰਹੇ ਹੋ ਕਿ ਇਸ ਤੋਂ ਤਿੱਖਾ ਪ੍ਰਦਰਸ਼ਨ ਵੀ ਕਰੋਗੇ?
ਇਹਦੇ ਵਿੱਚ ਰੇਲ ਕੋਚ ਫੈਕਟਰੀ ਦੇ ਵਿੱਚ ਆਰਸੀਐਫ EMPLOYEE union ਦੇ ਨਾਂ ਦੇ ਉੱਤੇ ਜਿਹੜਾ ਜੀ ਇਹ ਇਹ ਇਹਨੇ ਇੱਥੇ ਜਿਹੜਾ ਹੈ ਆਰਗੇਨਾਈਜ਼ ਕੀਤਾ ਹੈ ਔਰ ਉਹਦੇ ਵਿੱਚ ਸ਼ਾਮਲ ਜਿਹੜੇ ਹੈ ਜਿੰਨੀਆਂ ਸਾਡੀਆਂ ਐਸੋਸੀਏਸ਼ਨਾਂ ਨੇ ਇੱਥੇ ਜਿੰਨੀਆਂ ਜਿਹੜੀਆਂ ਕੰਮ ਕਰਦੀਆਂ ਨੇ, ਜਿਹਦੇ ਵਿੱਚ ਐਸਸੀ ਐਸਟੀ ਐਸੋਸੀਏਸ਼ਨ ਹੈ, ਓਬੀਸੀ ਐਸੋਸੀਏਸ਼ਨ ਹੈ, ਆਈਆਰਟੀਐਸਏ ਹੈ, ਇੰਜੀਨੀਅਰ ਐਸੋਸੀਏਸ਼ਨ ਹੈ, ਯੂਰੀਆ ਹੈ, ਉਹ ਸਾਰੇ ਉਹਦੇ ਵਿੱਚ ਸ਼ਾਮਲ ਨੇ। ਇੱਕ ਜਿਹੜੇ ਦੋ ਮਾਨਤਾ ਪ੍ਰਾਪਤ ਸੰਗਠਨ ਰੇਲਵੇ ਦੇ ਨੇ ਜਿਨ੍ਹਾਂ ਨੇ ਇਹ ਬੈਠ ਕੇ ਸਮਝੌਤਾ ਕੀਤਾ ਹੈ, you UPS ਸਾਡੇ ਉੱਤੇ ਲੱਦਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਇੱਕ ਘੰਟੇ ਦੇ ਵਿੱਚ ਵਿੱਚ ਸੋਸ਼ਲ ਮੀਡੀਆ ਤੇ, ਤੁਹਾਡੇ ਵਾਲੇ ਮੀਡੀਆ ਤੇ, ਹਰ ਜਗ੍ਹਾ ਦੇ ਉੱਤੇ ਸਾਡੇ ਪੜ੍ਹੇ ਲਿਖੇ ਕਰਮਚਾਰੀਆਂ ਨੇ ਇੱਕ ਘੰਟੇ ਦੇ ਵਿੱਚ ਵਿੱਚ ਇਹਨੂੰ ਰੱਦ ਕਰਕੇ ਜਿਹੜਾ ਹੈ ਉਹ ਸਿਰਫ ਰੱਦ ਐ ਨਹੀਂ ਕਿਹਾ ਵੀ ਅਸੀਂ ਰੱਦ ਕਰਦੇ ਹਾਂ, ਉਹਨੂੰ ਅੰਕੜਿਆਂ ਸਹਿਤ ਉਹਨੂੰ ਦੱਸਿਆ ਕਿ ਨਵੀਂ ਪੈਨਸ਼ਨ ਸਕੀਮ ਜਿਹੜੀ ਸੀ, ਨਿਊ ਪੈਨਸ਼ਨ ਸਕੀਮ ਐਨਪੀਐਸ ਹੈ, ਉਹਨੂੰ ਯੂਪੀਐਸ ਦੇ ਵਿੱਚ ਜਿਹੜਾ ਤੁਸੀਂ ਬਦਲਿਆ ਉਹਦੇ ਵਿੱਚ ਕੋਈ ਫਰਕ ਨਹੀਂ, ਪੁਰਾਣੀ ਸ਼ਰਾਬ ਜਿਹੜੀ ਹੈ ਉਹ ਨਵੀਂ ਬੋਤਲ ਦੇ ਵਿੱਚ ਪਾ ਕੇ ਦੇ ਦਿੱਤੀ ਗਈ ਹੈ। ਔਰ ਤੀਜਾ ਜਿਹੜੇ ਅਸੀਂ ਮੰਗ ਸੀ ਸਾਡੀ ਉਹ ਸੀ ਪੁਰਾਣੀ ਪੈਨਸ਼ਨ। ਪੁਰਾਣੀ ਪੈਨਸ਼ਨ ਦੇ ਵਿੱਚ ਸਾਡੀ ਸੋਸ਼ਲ ਜਿਹੜੀ ਹੈ ਉਹ ਸਿਕਿਉਰਿਟੀ ਹੈਗੀ ਹੈ ਸਾਡੀ, ਇਹ ਪੈਨਸ਼ਨ ਦੀ ਜਿਹੜੀ ਹੈ ਉਹ ਗਵਰਨਮੈਂਟ ਉਹਦੀ ਸਿਕਿਉਰਿਟੀ ਦਿੰਦੀ ਹੈ ਸਾਨੂੰ।
ਹੁਣ ਤੁਹਾਡੀ ਮੰਗ ਇਹੀ ਹੈ ਕਿ ਅਹ, ਜਿਹੜੀ ਆ ਪੁਰਾਣੀ ਪੈਨਸ਼ਨ ਆ ਉਹਨੂੰ ਬਹਾਲ ਕੀਤਾ ਜਾਵੇ ਤੇ ਨਵੀਂ ਜਿਹੜੀ ਪੈਨਸ਼ਨ ਜਿਹੜੀ ਚੱਲਦੀ ਪਈ ਆ ਉਹਨੂੰ ਤੁਰੰਤ ਜਿਹੜਾ ਵਾ ਰੱਦ ਕੀਤਾ ਜਾਵੇ, ਕਿਉਂਕਿ ਤੁਸੀਂ ਆਹ ਅਹ, ਗਲੇ ਦੇ ਵਿੱਚ ਲਟਕਦੇ ਜਿਹੜੇ ਪੋਸਟਰ ਉਹ ਵੀ ਨਜ਼ਰ ਆ ਰਹੇ ਆ ਕਿ ਓਪੀਐਸ ਨੂੰ ਦੁਬਾਰਾ ਜਿਹੜਾ ਵਾ ਬਹਾਲ ਜਿਹੜਾ ਵਾ ਉਹ ਕੀਤਾ ਜਾਵੇ। ਤੇ ਅਹ, ਮ, ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਪੁੱਛਿਆ ਕਿ ਜਦੋਂ ਹੁਣ ਅੱਜ ਤੁਸੀਂ ਮੋਟਰਸਾਈਕਲ ਰੈਲੀ ਕੱਢੀ ਆ, ਅਹ, ਜੇ ਅਹ, ਸਰਕਾਰ ਤੱਕ ਜੂੰ ਨਹੀਂ ਸਰਕਦੀ, ਉਸ ਤੋਂ ਬਾਅਦ ਅਗਲਾ ਤੁਹਾਡਾ ਕੀ ਐਕਸ਼ਨ ਹੋਏਗਾ?
ਮੈਂ ਕਿਹਾ ਜੀ ਦਾਅਵਾ ਹੈ ਸਾਡਾ ਜੀ, ਅਸੀਂ ਪ੍ਰੈਕਟੀਕਲ ਲੋਕ ਹਾਂ, ਅਸੀਂ ਥੱਲੇ ਦੇ ਗ੍ਰਾਸ ਰੂਟ ਤੋਂ ਆਉਣ ਵਾਲੇ ਲੋਕ ਹਾਂ। ਅੱਗੇ ਇੱਕ ਝਟਕਾ ਮਾਰਿਆ ਸੀ, ਸੈਂਟਰ ਦੀ ਸਰਕਾਰ ਜੇ ਸੱਤਾ ਦੇ ਵਿੱਚ ਬਹੁਮਤ ਨਾਲ ਨਹੀਂ ਆਈ ਤਾਂ ਉਹਦਾ ਇੱਕ ਵੱਡਾ ਕਾਰਨ ਜਿਹੜਾ ਨਾ ਜੀ ਉਹ ਇਹ ਅੰਦੋਲਨ ਹੈ, ਐਨਪੀਐਸ ਦਾ ਅੰਦੋਲਨ ਹੈ, ਓਪੀਐਸ ਬਹਾਲੀ ਦਾ ਅੰਦੋਲਨ ਹੈ ਕਿ ਜੇ ਯੂਪੀ ਦੇ ਵਿੱਚ ਅੱਜ ਸੀਟਾਂ ਘਟੀਆਂ ਨੇ ਤਾਂ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਉੱਥੋਂ ਦੇ ਕਰਮਚਾਰੀਆਂ ਦਾ ਹੈ, ਜਿਨ੍ਹਾਂ ਨੇ ਥੱਲੇ ਜਾਗਰੂਕ ਕੀਤਾ। ਕਰਮਚਾਰੀ ਚਾਹੇ ਦਿਨ ਨੂੰ ਰਾਤ ਕਰ ਸਕਦਾ, ਰਾਤ ਨੂੰ ਦਿਨ ਕਰ ਸਕਦਾ, ਉਹ ਗਲਤ ਨਹੀਂ। ਆਪਣੇ ਲਿਆਕਤ ਦੇ ਨਾਲ ਜੇ ਉਹ ਸਰਕਾਰ ਦੇ ਲਈ ਕੰਮ ਕਰ ਸਕਦਾ ਤਾਂ ਉਹ ਸਰਕਾਰ ਦੇ ਵਿਰੁੱਧ ਵੀ ਕੰਮ ਕਰ ਸਕਦਾ, ਜੇ ਉਹਦੇ ਹਿੱਤ ਦਾ ਕੰਮ ਜੋ ਹੈ ਸਰਕਾਰ ਨਹੀਂ ਕਰੇਗੀ। ਇਹ ਇਹ ਸਾਡਾ ਮੰਨਣਾ ਹੈ ਜੀ।
ਇਹ ਸੀਗੇ ਸਾਡੇ ਨਾਲ ਅਹ, ਕਪੂਰਥਲਾ ਦੇ ਰੇਲ ਕੋਚ ਫੈਕਟਰੀ ਦੇ ਜਿਹੜੇ ਆ ਅਹ, ਕਰਮਚਾਰੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਇਹੀ ਕਹਿਣਾ ਕਿ ਤੁਰੰਤ ਜਿਹੜੀ ਆ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਜਿਹੜੀ ਆ ਉਹ ਕੀਤੀ ਜਾਵੇ। ਜਿਹੜੀ ਐਨਪੀਐਸ ਜਿਹੜੀ ਨਵੀਂ ਜਿਹੜੀ ਆ ਅਹ, ਜੇ ਆਪਾਂ ਗੱਲ ਕਰੀਏ ਪੈਨਸ਼ਨ, ਉਹ ਜਿਹੜੀ ਆ ਉਹ ਤੁਰੰਤ ਜਿਹੜੀ ਆ ਬੰਦ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਹਰ ਕਰਮਚਾਰੀ ਨੂੰ ਅਹ, ਜਿਹੜਾ ਵਾ ਦੇਸ਼ ਭਰ ਦੇ ਵਿੱਚ ਨੁਕਸਾਨ ਹੋਣ ਨੁਕਸਾਨ ਜਿਹੜਾ ਵਾ ਉਹ ਹੋ ਰਿਹਾ ਵਾ। ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਹ, ਜੇ ਅਹ, ਕਰਮਚਾਰੀ ਅਹ, ਵੋਟ ਪਾ ਕੇ ਸਰਕਾਰ ਬਣਾ ਸਕਦੇ ਆ ਤੇ ਸਰਕਾਰ ਜਿਹੜੀ ਆ ਉਹ ਅਹ, ਡਗਾ ਵੀ ਸਕਦੇ ਆ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਜਿਹੜੀ ਆ ਪੁਰਾਣੀ ਪੈਨਸ਼ਨ ਜਿਹੜੀ ਆ ਇਹਨਾਂ ਕਰਮਚਾਰੀਆਂ ਦੀ ਜਿਹੜੀ ਆ ਸਰਕਾਰ ਜਿਹੜੀ ਆ ਉਹ ਸੁਣਦੀ ਆ ਤੇ ਬਹਾਲ ਕਰਦੀ ਆ, ਤੇ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਗਾਂਹ ਵਾਲੇ ਇਲੈਕਸ਼ਨ ਜਿਹੜੇ ਆ ਉਹ ਅਹ, ਕਿਸ ਤਰ੍ਹਾਂ ਜਿਹੜੀ ਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਹ, ਸਰਕਾਰ ਜਿਹੜੀ ਆ ਅਹ, ਅਸੀਂ ਵੋਟ ਹੀ ਸਾਡਾ ਪਾਣਾ ਅਧਿਕਾਰ ਆ, ਵੋਟ ਪਾਉਂਦੇ ਆ, ਵੋਟ ਜਦੋਂ ਅਸੀਂ ਪਾਉਂਦੇ ਆ ਤੇ ਸਰਕਾਰ ਜਿਹੜੀ ਅਸੀਂ ਬਣਾਉਂਦੇ, ਸਰਕਾਰ ਜਿਹੜੀ ਆ ਉਹ ਅਸੀਂ ਬਣਾਉਂਦੇ ਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਦੋਂ ਤੱਕ ਜਿਹੜੀ ਆ ਕਰਮਚਾਰੀ ਦੀ ਜਿਹੜੀਆਂ ਮੰਗਾਂ ਜਿਹੜੀਆਂ ਸਰਕਾਰ ਪੂਰੀ ਕਰਦੀ ਆ ਤੇ ਪੁਰਾਣੀ ਪੈਨਸ਼ਨ ਜਿਹੜੀ ਆ ਤੁਰੰਤ ਜਿਹੜੀ ਆ ਜਲਦ ਤੋਂ ਜਲਦ ਬਹਾਲ ਕਰਦੀ ਆ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Living India News.